ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਜੀ ਟਰਾਲੀ ਵਿਕਾਊ ਹੈ, ਡਬਲ ਟੈਰੀ ਹੈ ਤੇ ਫੁੱਲ ਹੈਵੀ ਹੈ। ਏਰੀਆ ਜੀ ਪਿੰਡ ਅਠਵਾਲ, ਅੰਮ੍ਰਿਤਸਰ। ਰੇਟ ਮੰਗਿਆ ਜੀ ਇੱਕ ਲੱਖ ਪੰਜਾਹ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਤਰਵੰਜਾ ਸੈਂਤੀ ਦੋ ਸੌ ਇੱਕੀ। ਦੂਜਾ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਸੋਲਾਂ ਨੌ ਸੌ ਛਪੰਜਾ। ਇਸ ਨੰਬਰ 'ਤੇ ਤੁਸੀਂ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜਿਹੜੇ ਨਵੇਂ ਜੀ, ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦੱਬ ਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਸਾਡੀ ਆਉਣ ਵਾਲੀ ਵੀਡੀਓ ਨਵੀਂ ਸਿੱਧਾ ਤੁਹਾਡੇ ਕੋਲੇ ਪਹੁੰਚੇ, ਤੁਸੀਂ ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਗੇ ਜੀ ਥ੍ਰੈਸ਼ਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਸਤਾਰਾਂ। ਰੇਟ ਕਿਸਾਨ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਹੁਤ ਘੱਟ ਚੱਲਿਆ ਤੇ ਜਮਾਂ ਨਵੀਂ ਕੰਡੀਸ਼ਨ ਦਾ ਥ੍ਰੈਸ਼ਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਅਠਾਸੀ ਸੱਤ ਸੌ ਪੱਚੀ ਬਾਰਾਂ ਸੱਤ ਸੌ ਸੋਲਾਂ, ਅਠਾਸੀ ਸੱਤ ਸੌ ਪੱਚੀ ਬਾਰਾਂ ਸੱਤ ਸੌ ਸੋਲਾਂ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਥ੍ਰੈਸ਼ਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਹੋਵੇ ਤਾਂ ਫੋਨ ਟੇਢਾ ਕਰਕੇ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ। ਅੱਗੇ ਜੀ ਸਵਿਫਟ ਗੱਡੀ ਵਿਕਾਊ ਹੈ, ਵੀ ਡੀ I model ਹੈ ਜੀ ਦੋ ਹਜ਼ਾਰ ਦਸ, ਟਾਇਰ ਪਝੱਤਰ ਪੈਸੇ ਪਏ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਏਰੀਆ ਜੀ ਬਠਿੰਡਾ। ਕਿਸਾਨ ਵੀਰ ਦਾ ਨੰਬਰ ਹੈ ਅਠਾਸੀ ਤਿੰਨ ਸੌ ਸਤੱਤਰ ਜ਼ੀਰੋ ਅਠਵੰਜਾ ਸੋਲਾਂ, ਅਠਾਸੀ ਤਿੰਨ ਸੌ ਸਤੱਤਰ ਜ਼ੀਰੋ ਅਠਵੰਜਾ ਸੋਲਾਂ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਅੱਗੇ ਜੀ ਐਨ ਸੀ ਆਸ਼ਾ ਦੋ ਸੌ ਇਕਤਾਲੀ ਟਰੈਟ ਵਿਕਾਊ ਹੈ ਜੀ, ਮਾਡਲ ਹੈ ਉੱਨੀ ਸੌ ਚੁਰਾਨਵੇਂ, ਸਾਰਾ ਕੰਮ ਹੋਇਆ, ਸੈਲਫ ਸਟਾਰਟ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ। ਏਰੀਆ ਜੀ ਸਿੱਟੋ ਗੁੰਨੋ ਅਬੋਹਰ ਕੋਲੇ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਪਚਵੰਜਾ ਛਿਆਲੀ ਦੋ ਸੌ ਪਚਵੰਜਾ, ਅਠਾਨਵੇਂ ਇੱਕ ਸੌ ਪਚਵੰਜਾ ਛਿਆਲੀ ਦੋ ਸੌ ਪਚਵੰਜਾ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ ਤੇ ਮੈਸੇਜ ਆਉਂਦੇ ਕਿ ਐਡ ਕੱਢ ਦਿਓ ਵੀਰੇ, ਅਸੀਂ ਐਡ ਨਹੀਂ ਕੱਢ ਸਕਦੇ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਕਰਿਆ ਕਰੋ ਜੀ ਉਸ ਨੰਬਰ ਤੇ, ਉਸ ਤੋਂ ਬਾਅਦ ਨਾ ਕਰਿਆ ਕਰੋ। ਕਈ ਵਾਰੀ ਕਿਸਾਨ ਵੀਰ ਦਾ ਸੰਦ ਸੇਲ ਹੋ ਜਾਂਦਾ, ਇਸ ਕਰਕੇ ਉਹਨੂੰ ਦਿੱਕਤ ਆਉਂਦੀ ਹੈ।
ਅੱਗੇ ਸਕਾਟ ਤਿੰਨ ਸੌ ਪਚਵੰਜਾ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਬਾਨਵੇਂ, ਪੰਜਾਬ ਦਾ ਨੰਬਰ ਹੈ ਪੀ ਵੀ ਤੇਰਾਂ, ਰੇਟ ਮੰਗੇ ਜੀ ਇੱਕ ਲੱਖ ਤੀਹ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਉੱਨੀ ਸੰਤਾਲੀ ਅੱਠ ਸੌ ਪਚਵੰਜਾ, ਸਤਾਨਵੇਂ ਅੱਠ ਸੌ ਉੱਨੀ ਸੰਤਾਲੀ ਅੱਠ ਸੌ ਪਚਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਿਵੇਂ ਕਿ ਆਪਾਂ ਹੁਣ ਡਿਟੇਲ ਬੋਲੀਏ, ਇਸ ਦੇ ਵਿੱਚ ਹੀ ਕਿਸਾਨ ਵੀਰ ਦਾ ਨੰਬਰ ਹੁੰਦਾ। ਇੱਦਾਂ ਵੀਰੇ ਡਿਟੇਲ ਚੈੱਕ ਕਰਕੇ ਉਸ ਦੇ ਵਿੱਚ ਕਿਸਾਨ ਵੀਰ ਦੇ ਨੰਬਰ ਹੁੰਦੇ, ਉਹਨਾਂ 'ਤੇ ਗੱਲ ਕਰਿਆ ਕਰੋ। ਜਿਹੜਾ ਅਸੀਂ ਸਾਡਾ WhatsApp number ਕਹਿੰਦੇ, ਉਹ ਸਿਰਫ add kraon ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਡਿਟੇਲ ਚੈੱਕ ਕਰਕੇ ਉਸ ਦੇ ਵਿੱਚ ਕਿਸਾਨ ਵੀਰ ਦੇ ਨੰਬਰ ਹੁੰਦੇ, ਉਹਨਾਂ 'ਤੇ ਗੱਲ ਕਰਿਆ ਕਰੋ ਜੀ। ਅੱਗੇ ਜੀ ਟਰਾਲੀ ਵਿਕਾਊ ਹੈ ਸਾਢੇ ਬਾਰਾਂ ਬਾਏ ਸੱਤ ਦੀ, ਫੁੱਲ ਹੈਵੀ, ਚੌਵੀ ਕੁਇੰਟਲ weight ਹੈ, ਟਾਇਰ ਪੰਜਾਹ ਪੈਸੇ ਪਿਆ, ਰੇਟ ਹੈ ਜੀ ਇੱਕ ਲੱਖ ਪੱਚੀ ਹਜ਼ਾਰ, ਏਰੀਆ ਗੰਗਾਨਗਰ ਰਾਜਸਥਾਨ। ਕਿਸਾਨ ਵੀਰ ਦਾ ਨੰਬਰ ਹੈ ਸਤਾਨਵੇਂ ਸੱਤ ਸੌ ਇੱਕੀ ਜ਼ੀਰੋ ਬਿਆਸੀ ਸੌ, ਸਤਾਨਵੇਂ ਸੱਤ ਸੌ ਇੱਕੀ ਜ਼ੀਰੋ ਬਿਆਸੀ ਸੌ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ। ਇੱਕ ਗੱਲ ਹੋਰ ਕਿਸਾਨ ਵੀਰਾਂ ਨੂੰ ਦੱਸ ਦਈਏ ਕਿ ਕਈ ਵਾਰੀ ਜਵਾਕ ਚੌੜ ਕਰ ਦਿੰਦੇ ਆ, ਵੀਰੇ ਐਡ ਲਾਈ ਜੇ ਅਸੀਂ ਲਾਤੀ ਤਾਂ ਕੱਢੀ ਨਹੀਂ ਜਾਊਗੀ, ਇਸ ਕਰਕੇ ਪਰਿਵਾਰ ਨਾਲ ਸਲਾਹ ਕਰਕੇ ਫਿਰ ਫੋਟੋਆਂ ਭੇਜਿਆ ਕਰੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰਿਓ। ਧੰਨਵਾਦ।